ਇਸ ਕਾਇਨਾਤ ਵਿੱਚ ਜਿੰਨੇ ਰਸ ਨੇ, ਜਿਨ੍ਹਾਂ ਨੂੰ ਅਸੀਂ ਬਾਹਰੋਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਸਾਰੇ ਦੇ ਸਾਰੇ ਰਸ ਮਨੁੱਖ ਦੇ ਸਰੀਰ ਵਿੱਚ ਮੌਜੂਦ ਨੇ ਗੁਰਬਾਣੀ ਅਨੁਸਾਰ। ਜਿੰਨੇ ਰਸ ਨੇ ਬਾਹਰ, ਜਿੰਨੇ ਰੰਗ ਤਮਾਸ਼ੇ ਨੇ, ਗੁਰੂ ਅਰਜਨ ਦੇਵ ਜੀ ਦੇ ਬਚਨ ਆਉਂਦੇ ਨੇ ਕਿ ਰੰਗ ਤਮਾਸ਼ਾ ਪੂਰਨ ਆਸਾ। ਆਮ ਬੰਦਾ ਇਹ ਦੌੜਦਾ ਹੈ ਨਾ ਬਾਹਰਲੇ ਪਾਸੇ ਵੀ ਚਲੋ ਫਲਾਣੇ ਥਾਂ ਤੇ ਰੰਗ ਤਮਾਸ਼ਾ ਦੇਖ ਕੇ ਆਉਂਦੇ ਆ, ਉਧਰ ਆਪਣੇ ਮਨ ਦੀ ਪੂਰਤੀ ਕਰ ਲਵਾਂਗੇ। ਕਿੰਨੇ ਸੰਸਾਰ ਦੇ ਦ੍ਰਿਸ਼ ਨੇ, ਕਿੰਨੀਆਂ ਚੀਜ਼ਾਂ ਨੇ, ਕਿੰਨੇ ਖੇਤਰ ਨੇ ਜਿਨ੍ਹਾਂ ਵਿੱਚ ਮਨੁੱਖ ਜਾ ਜਾ ਕੇ ਅੱਖਾਂ ਨਾਲ ਵੇਖ ਕੇ ਆਪਣੇ ਸਰੀਰ ਨੂੰ ਰਜਾਉਣਾ ਚਾਹੁੰਦਾ ਹੈ, ਪਰ ਬਾਹਰੋਂ ਉਹਦੀ ਪੂਰਤੀ ਨਹੀਂ ਹੁੰਦੀ। ਜਿਨ੍ਹਾਂ ਨੇ ਸ਼ਬਦ ਦੁਆਰਾ ਸਰੀਰ ਨੂੰ ਖੋਜਿਆ, ਤਾਂ ਉਸ ਸਰੀਰ ਵਿੱਚੋਂ ਜਦੋਂ ਉਹਨਾਂ ਨੂੰ ਨਾਮ ਦੀ ਪ੍ਰਾਪਤੀ ਹੋ ਗਈ, ਪਰਮਾਤਮਾ ਦੇ ਪਿਆਰ ਦੀ ਪ੍ਰਾਪਤੀ ਹੋ ਗਈ, ਉਹਦੇ ਸਿਮਰਨ ਦੀ, ਉਹਦੀ ਯਾਦ ਦੀ ਪ੍ਰਾਪਤੀ ਹੋ ਗਈ, ਤਾਂ ਜਦੋਂ ਸ਼ਬਦ ਦੀ ਪ੍ਰਾਪਤੀ ਹੋਈ, ਨਾਮ ਦੀ ਪ੍ਰਾਪਤੀ ਹੋਈ, ਜਿੰਨੀਆਂ ਚੀਜ਼ਾਂ ਸਨ ਬ੍ਰਹਿਮੰਡ ਦੇ ਵਿੱਚ ਉਹ ਸਾਰੀਆਂ ਸ਼ਬਦ ਤੋਂ ਹੀ ਪੈਦਾ ਹੋਈਆਂ ਨੇ, ਉਹਨਾਂ ਦੇ ਸਾਰੇ ਰਸ ਵੀ ਮਨੁੱਖ ਨੂੰ ਉਸੇ ਵੇਲੇ ਪ੍ਰਾਪਤ ਹੋ ਗਏ। ਆਮ ਤੌਰ ਤੇ ਮਨੁੱਖ ਸੋਚਦਾ ਹੈ ਕਿ ਧਾਰਮਿਕ ਬੰਦਾ ਤਿਆਗੀ ਹੈ, ਇਹਨੇ ਸਾਰਾ ਸੰਸਾਰ ਛੱਡ ਦਿੱਤਾ ਹੈ। ਧਿਆਨ ਦਿਓ, ਇਹ ਬੜਾ ਵੱਡਾ ਤਿਆਗੀ। ਤੇ ਆਮ ਪਬਲਿਕ ਸਮਝਦੀ ਵੀ ਇਹ ਹੈ ਵੀ ਤਿਆਗੀ ਨੂੰ ਧਾਰਮਿਕ ਕਹਿੰਦੇ ਨੇ। ਜੇ ਤੁਸੀਂ ਗੁਰਬਾਣੀ ਦੇ ਡੂੰਘੇ ਭਾਵਾਂ ਵਿੱਚ ਜਾਓ, ਧਾਰਮਿਕ ਬੰਦਾ ਤਿਆਗੀ ਨਹੀਂ, ਉਹ ਦੁਨੀਆ ਦਾ ਸਭ ਤੋਂ ਵੱਡਾ ਭੋਗੀ ਆਦਮੀ ਹੈ। ਕਿਉਂਕਿ ਸੰਸਾਰ ਦਾ ਬੰਦਾ ਭੋਗੇਗਾ ਇੱਕ ਚੀਜ਼ ਨੂੰ, ਉਹਦੀ ਤਾਂ ਉਮਰ ਵੀ ਛੋਟੀ ਹੈ, ਘੱਟ ਹੈ ਬਿਲਕੁਲ, ਉਹਦੇ ਵਿੱਚ ਕਿੰਨਾ ਕੁ ਭੋਗ ਸਕਦਾ ਹੈ। ਪਰ ਜਿਹੜਾ ਧਰਮ ਸ਼ਬਦ ਨਾਲ ਜੁੜ ਗਿਆ, ਨਾਮ ਨਾਲ ਜੁੜ ਗਿਆ, ਨਾਮ ਦੇ ਵਿੱਚ ਸਾਰੇ ਭੋਗ ਆ ਜਾਂਦੇ ਨੇ। ਔਰ ਉਹ ਐਸਾ ਭੋਗ ਹੈ ਜਿਹੜਾ ਬੰਦੇ ਦੇ ਸਰੀਰ ਨੂੰ ਖਤਮ ਨਹੀਂ ਕਰਦਾ। ਬਾਕੀ ਦੇ ਜਿੰਨੇ ਸੰਸਾਰ ਦੇ ਭੋਗ ਨੇ ਉਹ ਬੰਦੇ ਦੀ ਦੇਹ ਨੂੰ ਖਤਮ ਕਰੀ ਜਾਂਦੇ ਨੇ, ਕਮਜ਼ੋਰ ਕਰੀ ਜਾਂਦੇ ਨੇ।